ਇਹ ਇੱਕ ਨਾਲ ਜੁੜਦੀ ਗੱਲ ਇਹ ਦੱਸੋ ਵੀ ਇਹ ਇੱਕ ਸਾਜ਼ਿਸ਼ ਦੇ ਅਧੀਨ ਹੋ ਰਿਹਾ ਹੈ ਜਾਂ ਇਹ ਸੁਰਜੀਤ ਸਿੰਘ ਰੱਖੜਾ ਦੀ ਨਾਸਮਝੀ ਹੈ? ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਦਿਨਾਂ ਦੇ ਵਿੱਚ ਅਕਾਲੀ ਦਲ ਪੁਨਰ ਸੁਰਜੀਤ ਦੇ ਆਗੂ ਸੁਰਜੀਤ ਸਿੰਘ ਰੱਖੜਾ ਦਾ ਨਾਈ ਦੀ ਦੁਕਾਨ ਦਾ ਉਦਘਾਟਨ ਕਰਕੇ ਇਹ ਕਹਿਣਾ ਵੀ ਪਰਮਾਤਮਾ ਇਹਨਾਂ ਦੇ ਕਾਰੋਬਾਰ ਨੂੰ ਵਧਾਵੇ, ਮੈਨੂੰ ਬਹੁਤ ਖੁਸ਼ੀ ਹੈ। ਇਸ ਮਸਲੇ ਤੇ ਅਸੀਂ ਗੱਲਬਾਤ ਕਰਾਂਗੇ। ਇੱਕ ਮਸਲਾ ਜੋ ਸ਼ਹੀਦਾਂ ਨੂੰ ਜਿਹੜਾ ਪਾੜਾ ਪਾਇਆ ਜਾਂਦਾ ਹੈ, ਕੋਈ ਜਾਤ ਬਰਾਦਰੀ ਨੂੰ ਲੈ ਕੇ ਵੰਡਿਆ ਜਾਂਦਾ ਹੈ, ਉਹ ਕਾਫੀ ਮਸਲਾ ਚੱਲਦਾ ਰਹਿੰਦਾ। ਇਹ ਦੋ ਮਸਲਿਆਂ ਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਭਾਈ ਜਸਕਰਨ ਸਿੰਘ ਸਵੀਆਂ ਜੀ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੱਲ ਅਕਾਲੀ ਦਲ ਪੁਨਰ ਸੁਰਜੀਤ ਦੇ ਆਗੂ ਸੁਰਜੀਤ ਸਿੰਘ ਰੱਖੜਾ, ਜੋ ਲੰਮੇ ਸਮੇਂ ਤੋਂ ਅਕਾਲੀ ਦਲ 'ਚ ਰਹੇ ਹੈ ਤੇ ਹੁਣ ਉਹਨਾਂ ਨੇ ਵੱਖਰੇ ਅਕਾਲੀ ਦਲ 'ਚ, ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ 'ਚ ਹੈਗੇ ਹੈ ਤੇ ਨਾਲ ਇੱਥੋਂ ਬਠਿੰਡੇ ਦੇ ਵੀ ਆਗੂ ਸੀਗੇ, ਉਹਨਾਂ ਨੇ ਇੱਕ ਸੈਲੂਨ, ਜਿਹਨੂੰ ਆਪਾਂ ਪੰਜਾਬੀ 'ਚ ਕਹੀਏ ਨਾਈ ਦੀ ਦੁਕਾਨ, ਤੇ ਉੱਥੇ ਉਦਘਾਟਨ ਕੀਤਾ। ਪੱਤਰਕਾਰਾਂ ਨੇ ਪੁੱਛਿਆ ਤਾਂ ਉਹ ਕਹਿੰਦੇ ਮੈਨੂੰ ਬਹੁਤ ਖੁਸ਼ੀ ਹੈ ਤੇ ਇਹਨਾਂ ਦੇ ਪ੍ਰਮਾਤਮਾ ਇਹਨਾਂ ਨੂੰ ਰੰਗ ਭਾਗ ਲਾਵੇ, ਇਹਨਾਂ ਦਾ ਕੰਮ ਵਧੇ। ਇੱਕ ਅਕਾਲੀ ਆਗੂ ਦਾ ਇਸ ਤਰ੍ਹਾਂ ਕਹਿਣਾ ਤੇ ਉਦਘਾਟਨ ਕਰਨਾ, ਇਸ ਨੂੰ ਕਿਵੇਂ ਦੇਖਦੇ?
ਵੇਖੋ ਜੀ, ਜਦੋਂ ਇਹ ਖਬਰ ਵਾਇਰਲ ਹੋਈ ਤੇ ਮੇਰੇ ਤੱਕ ਪੁੱਜੀ, ਮੈਨੂੰ ਬਹੁਤ ਸਦਮਾ ਲੱਗਿਆ ਵੀ ਇੱਕ ਸਿੱਖਾਂ ਦੀ ਜਥੇਬੰਦੀ ਕਹਿੰਦੀ ਹੋਵੇ ਤੇ ਆਪਦੇ ਆਪ ਨੂੰ ਇਹ ਕਹਿੰਦੀ ਹੋਵੇ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਇਹਦੀ ਪੁਨਰ ਸੁਰਜੀਤੀ ਕਰ ਰਹੇ ਹਾਂ, ਵੀ ਜਿਹੜੀ ਸਾਡੀ ਬੁਨਿਆਦ ਆ ਉਹ ਅਕਾਲ ਤਖਤ ਸਾਹਿਬ ਤੋਂ ਹੈ।
ਜੀ। ਜੀ।
ਉਹਦਾ ਇੱਕ ਮੀਤ ਪ੍ਰਧਾਨ ਸਲੂਨ ਦੀ ਦੁਕਾਨ ਤੇ ਆਵੇ, ਉੱਥੇ ਖੜ ਕੇ ਅਰਦਾਸ ਕਰੇ ਵੀ ਇਸ ਕੰਮ ਨੂੰ ਜਿਹੜਾ ਦਿਨ ਦੁੱਗਣੀ ਰਾਤ ਚੌਗੁਣੀ ਪ੍ਰਗਤੀ ਬਖਸ਼ੇ, ਇਹਦਾ ਮਤਲਬ ਇਹ ਹੈ ਵੀ ਸਿੱਖੀ ਖਤਮ ਹੋਵੇ, ਸਾਰੇ ਕੇਸ ਲੋਕ ਕਟਾਉਣ ਤੇ ਇਹ ਕੰਮ ਮਤਲਬ ਇਹਨਾਂ ਦਾ ਚੱਲੇ।
ਜੀ।
ਹਾਲਾਂਕਿ ਦੋਨੇ ਕੰਮ ਆਪੋ ਵਿਰੋਧੀ ਹੈ। ਸਿੱਖੀ ਦੇ ਵਿੱਚ ਚਾਰ ਬਜਰਤ ਕੁਰਹਿਤਾਂ ਦੇ ਵਿੱਚੋਂ ਮੇਨ ਬਜਰਤ ਕੁਰਹਿਤੀ, ਪਹਿਲੀ ਕੁਰਹਿਤ ਹੈ ਜਿਹੜੀ, ਉਹ ਰੋਮਾਂ ਦੀ ਬੇਅਦਬੀ ਹੈ।
ਜੀ। ਜੀ।
ਚਾਰ ਬਜਰਤ ਕੁਰਹਿਤਾਂ ਕਰਨ ਵਾਲਾ ਸਿੱਖ ਹੈ ਹੀ ਹੋਈ ਨਹੀਂ।
ਜੀ।
ਰੋਮਾਂ ਦੀ ਬੇਅਦਬੀ ਕਰਨ ਵਾਲਾ, ਪੁੱਠਾ ਮਾਸ ਖਾਣ ਵਾਲਾ ਤੇ ਆਚਰਣ ਤੋਂ ਗਿਰਿਆ ਹੋਇਆ ਪਰਾਇਆ ਸੰਗ ਤੇ ਤਮਾਕੂ ਪੀਣ ਵਾਲਾ।
ਜੀ।
ਇਹ ਸਿੱਖੀ ਤੋਂ ਪਾਸੇ ਦੀਆਂ ਗੱਲਾਂ ਨੇ।
ਜੀ।
ਤੇ ਇੱਕ ਉਹ ਨੇਤਾ ਆ ਕੇ ਇਹ ਗੱਲ ਕਹੇ ਵੀ ਇਹ ਦੁੱਗਣੀ ਰਾਤ ਚੌਗੁਣੀ ਪ੍ਰਗਤੀ ਕਰੂਗਾ, ਜਿਹੜਾ ਨੇਤਾ ਇਹ ਦੋਸ਼ ਲਾਉਂਦਾ ਰਿਹਾ ਹੈ ਵੀ ਦੂਜਾ ਅਕਾਲੀ ਦਲ ਹੈ ਜਿਹੜਾ ਜਦੋਂ ਭੰਗ ਹੋਇਆ, ਵੀ ਇਹ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੈ ਤੇ ਨਾਲ ਹੀ ਵੀ ਇਹਨੇ ਬੇਅਦਬੀਆਂ ਕਰੀਆਂ, ਕੀ ਇਹ ਅਕਾਲ ਤਖਤ ਸਿਧਾਂਤ ਦੇ ਉਲਟ ਨਹੀਂ ਹੈ? ਜੇ ਅਕਾਲ ਤਖਤ ਸਾਹਿਬ ਤੋਂ ਬਣੀ ਹੋਈ ਜਥੇਬੰਦੀ ਹੈ ਇਹ, ਕੀ ਅਕਾਲ ਤਖਤ ਸਾਹਿਬ ਦਾ ਆਦੇਸ਼ ਇਹ ਕਹਿੰਦਾ ਵੀ ਸਾਰੇ ਸਿੱਖ ਆ ਜਿਹੜੇ ਉਹ ਕੇਸ ਕਟਾ ਦੇਣ?
ਇਸ ਕਰਕੇ ਬੜਾ ਅਫਸੋਸ ਹੈ।
ਤੁਹਾਨੂੰ ਲੱਗਦਾ ਵੀ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਇਹਦੇ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਹੈ, ਉਹ ਅਕਸਰ ਅਕਾਲੀ ਦਲ ਬਾਦਲ ਦੇ ਜਿਹੜੇ ਆਗੂ ਆ ਉਹਨਾਂ ਨੂੰ ਟਾਰਗੇਟ ਕਰਦੇ ਆ, ਕਹਿੰਦੇ ਵੀ ਇਹ ਸਿੱਖੀ ਦਾ ਤਾਂ ਮਲੀਆਮੇਟ ਕਰਤਾ ਜਾਂ ਉਹ ਕਰਤਾ, ਹੁਣ ਲੱਗਦਾ ਕੋਈ ਕਾਰਵਾਈ ਕਰਨਗੇ?
ਦੇਖੋ ਜੀ, ਗੱਲ ਤਾਂ ਇਹ ਹੈ ਵੀ ਇਹ ਹੁਣ ਤੱਕ ਬਿਆਨ ਆ ਜਾਣਾ ਚਾਹੀਦਾ ਸੀ, ਕਿਉਂਕਿ ਜਿਹੜਾ ਪਿੱਛੇ ਘਟਨਾਕ੍ਰਮ ਹੋਇਆ ਹੈ, ਉਹਦਾ ਮੁੱਖ ਹੀਰੋ ਗਿਆਨੀ ਹਰਪ੍ਰੀਤ ਸਿੰਘ ਸੀ, ਜਿਹਨੇ ਅਕਾਲੀ ਆਗੂਆਂ ਨੂੰ ਉੱਥੇ ਅਕਾਲ ਤਖਤ ਸਾਹਿਬ ਤੇ ਸੱਦਣਾ, ਉਹਨਾਂ ਤੋਂ ਸਵਾਲ ਜਵਾਬਾਂ ਕਰਨੇ ਤੇ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਤੇ ਉਸ ਸਜ਼ਾਵਾਂ ਦੇ ਉਪਰੰਤ ਅਕਾਲੀ ਦਲ ਦੀ ਸੁਰਜੀਤੀ ਵਾਸਤੇ ਹੁਕਮ ਕਰਨਾ ਖਾਲਸਾ ਪੰਥ ਨੂੰ। ਜਦੋਂ ਉਹ ਇੱਕ ਉਹਨਾਂ ਦਾ ਕਹਿਣਾ ਵੀ ਉਹਨਾਂ ਦੇ ਜਦੋਂ ਉਹ ਠੀਕ ਉਹਨਾਂ ਨੇ ਜਿਹੜੀ ਉਹਦੀ ਮਤਲਬ ਮੈਂਬਰ ਬਣਾਉਣੇ ਸੀ, ਉਹ ਠੀਕ ਢੰਗ ਨਾਲ ਮੈਂਬਰ ਨਹੀਂ ਬਣਾਏ ਗਏ, ਤੇ ਇਹ ਦੂਸਰੇ ਪਾਸੇ ਫਿਰ ਇਹ ਮੈਂਬਰ ਬਣਾਉਣ ਦੀ ਰੀਤ ਜਿਹੜੀ ਚੱਲੀ ਤੇ ਇਹ ਅਕਾਲੀ ਦਲ ਸੁਰਜੀਤੀ, ਪੁਰਨ ਸੁਰਜੀਤੀ, ਇਹ ਹੋਂਦ ਵਿੱਚ ਆ ਗਿਆ। ਇਹਦਾ ਜਿਹੜਾ ਪ੍ਰਧਾਨ ਹੈ, ਉਹਨਾਂ ਨੇ ਮਤਲਬ ਇੱਕ ਧਾਰਮਿਕ ਸ਼ਖਸੀਅਤ ਨੂੰ ਬਣਾਇਆ, ਜਿਹੜਾ ਕਿ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਪ੍ਰਧਾਨ ਰਹਿ ਚੁੱਕਾ, ਆਪਣਾ ਜਥੇਦਾਰ ਰਹਿ ਚੁੱਕਿਆ, ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਵੀ ਰਹਿ ਚੁੱਕਿਆ।
ਜੀ।
ਹੁਣ ਇਹ ਜਥੇਦਾਰ ਦੱਸੇ ਵੀ ਇਹ ਕੰਮ ਹੈ ਜਿਹੜਾ ਇਹ ਸਿੱਖੀ ਦੇ ਅਨੁਕੂਲ ਹੈ? ਜੇ ਸਿੱਖੀ ਦੇ ਅਨੁਕੂਲ ਨਹੀਂ, ਤਾਂ ਉਹ ਕੀ ਕਾਰਵਾਈ ਕਰਨਗੇ?
ਜੀ।
ਕੀ ਇਹ ਇੱਕ ਹੈ ਜਿਹੜੀ ਮਤਲਬ ਸਿੱਖ ਧਰਮ ਦੇ ਲੋਕਾਂ ਦੇ ਨਾਲ ਖਿਲਵਾੜ ਨਹੀਂ ਹੈ, ਜਿਨ੍ਹਾਂ ਦੀਆਂ ਆਸਥਾ, ਜਿਨ੍ਹਾਂ ਨੇ ਇਹਨਾਂ ਨੂੰ ਨੇਤਾ ਮੰਨਿਆ?
ਇਹ ਇੱਕ ਦੇ ਨਾਲ ਜੁੜਦੀ ਗੱਲ ਇਹ ਦੱਸੋ ਵੀ ਇਹ ਇੱਕ ਸਾਜ਼ਿਸ਼ ਦੇ ਅਧੀਨ ਹੋ ਰਿਹਾ ਹੈ ਜਾਂ ਇਹ ਸੁਰਜੀਤ ਸਿੰਘ ਰੱਖੜਾ ਦੀ ਨਾਸਮਝੀ ਹੈ?
ਦੇਖੋ, ਨਾਸਮਝੀ ਇਸ ਪੱਧਰ ਤੱਕ ਤਾਂ ਨਹੀਂ ਹੋਣੀ ਚਾਹੀਦੀ। ਦੇਖੋ, ਪਹਿਲੀ ਗੱਲ ਤਾਂ ਸਿੱਖ ਜੰਮਦੇ ਨੂੰ ਪਤਾ ਹੈ ਵੀ ਸਿੱਖ ਕੌਣ ਹੈ ਵੀ, ਤੇ ਉਹ ਤਾਂ ਬੜੇ ਮਤਲਬ ਉੱਚ ਅਹੁਦੇ ਤੱਕ ਗਿਆ ਹੋਇਆ, ਮੰਤਰੀ ਰਹਿ ਚੁੱਕਿਆ, ਉਮਰ ਦਾ ਤਕਾਜ਼ਾ ਹੁੰਦਾ, ਉਮਰ ਤੱਕ ਵੀ ਇੰਨੀ ਕੁ ਤਾਂ ਬੰਦੇ ਨੂੰ ਹੋਸ਼ ਹਵਾਸ ਹੁੰਦੇ ਆ। ਮੈਨੂੰ ਲੱਗਦਾ ਇਹਦੇ ਮਗਰ ਵੀ ਬਹੁਤ ਵੱਡੀ ਸਾਜ਼ਿਸ਼ ਹੈ, ਤਾਂ ਕਿ ਸਿੱਖਾਂ ਨੂੰ ਥਾਂ ਥਾਂ ਤੇ ਟਾਰਗੇਟ ਕੀਤਾ ਜਾ ਰਿਹਾ ਹੈ। ਜੇ ਸਿੱਖ ਨੇਤਾ ਜਿਹੜੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰ ਰਹੇ ਹੋਣ, ਉਹੋ ਜਿਹੀਆਂ ਕਾਰਵਾਈਆਂ ਕਰਕੇ ਸਿੱਖ ਧਰਮ ਨੂੰ, ਅਕਾਲੀ ਹੋਣ ਨੂੰ ਮਤਲਬ ਠੇਸ ਪਹੁੰਚਾ ਰਹੇ ਹੋਣ, ਫਿਰ ਉੱਥੇ ਰੱਬ ਰਾਖਾ ਕਿਹਾ ਜਾ ਸਕਦਾ ਜੀ।
ਹੁਣ ਤੁਸੀਂ ਵੀ ਦੇਖਦੇ ਹੋ ਗੱਡੀਆਂ ਤੇ ਪ੍ਰਾਊਡ ਟੂ ਅਕਾਲੀ, ਸਿਰ ਮੋਨੇ ਆ, ਇੱਕ ਤਾਂ ਇੱਥੇ ਤੱਕੜੀ ਬਣਾਈ ਫਿਰਦਾ ਟਿੰਡ ਤੇ, ਉਹ ਕਹਿੰਦਾ ਪ੍ਰਾਊਡ ਟੂ ਅਕਾਲੀ। ਅੱਛਾ, ਅਕਾਲੀ ਸ਼ਬਦ ਦਾ ਕੀ ਅਰਥ ਹੈ? ਅਕਾਲੀ ਕੌਣ ਹੋ ਸਕਦਾ?
ਦੇਖੋ ਜੀ, ਸ਼ਬਦ ਹੈਗਾ ਅਕਾਲੀ, ਜਿਹੜਾ ਅਕਾਲ ਪੁਰਖ ਨੂੰ ਮੰਨਦਾ ਹੈ, ਹੋਰ ਦੂਏ ਤੀਏ ਕਿਸੇ ਨੂੰ ਨਹੀਂ ਮੰਨਦਾ ਤੇ ਸਿੱਖ ਧਰਮ ਦੇ ਵਿੱਚ ਆਸਥਾ ਰੱਖਦਾ ਪੂਰੀ।
ਉਹ ਅਕਾਲੀ ਹੈ।
ਸਾਫ਼ ਸੂਰਤ ਹੋਵੇ।
ਸਾਫ਼ ਸੂਰਤ ਹੈ ਜੀ, ਉਹਦੀ ਸਿੱਖ ਧਰਮ ਦੇ ਆਸਤੇ ਹੀ ਮੈਂ ਕਹਤਾ। ਸਿੱਖ ਹੈ ਹੀ ਉਹ ਜਿਹੜਾ ਸਾਫ਼ ਸੂਰਤ ਹੈ।
ਬਿਲਕੁਲ।
ਜਿਹੜਾ ਸਾਫ਼ ਸੂਰਤ ਹੈ ਨਹੀਂ, ਉਹ ਸਿੱਖ ਹੀ ਨਹੀਂ।
ਉਹ ਅਕਾਲੀ ਵੀ ਨਹੀਂ।
ਤੇ ਅਕਾਲੀ ਹੋਊ ਕਿਵੇਂ ਜੀ? ਫਿਰ ਮੂਹਰੇ ਆੜਾ ਕੱਟ ਦਿਓ, ਅਕਾਲੀ ਰੱਖ ਲਓ ਕੱਲਾ। ਅਕਾਲੀ ਤਾਂ ਹੋ ਸਕਦਾ, ਅਕਾਲੀ ਨਹੀਂ ਹੋ ਸਕਦਾ।
ਕਿਉਂਕਿ ਅੱਜ ਕੱਲ੍ਹ ਇਹ ਹੈ ਨਾ ਵੀ ਬਹੁਤਾਤ ਹੀ ਅਕਾਲੀ ਦਲ ਬਾਦਲ ਲਾ ਲਓ ਜਾਂ ਅਕਾਲੀ ਦਲ ਦੇ ਸਾਰੇ ਨੇਤਾ ਜਿਹੜੇ ਹੈਗੇ ਆ ਵੀ ਸਿੱਖ ਧਰਮ ਦੇ ਨਾਲ ਨਾਲ ਇੱਥੇ ਵੀ ਮੱਥਾ ਟੇਕੀ ਜਾਂਦੇ ਆ, ਹੋਰ ਥਾਂ ਥਾਂ ਜਾ ਕੇ ਮੱਥੇ ਟੇਕਦੇ ਆ, ਫਿਰ ਉਹ ਕਹਿੰਦੇ ਆ ਅਸੀਂ ਪੰਥਕ ਬੰਦੇ ਆ, ਪੰਥਕ ਪਾਰਟੀ ਆ। ਇਹ ਸਾਰੀਆਂ ਗੱਲਾਂ ਹੁੰਦੀਆਂ।
ਵੇਖੋ ਜੀ, ਦੋ ਤਰ੍ਹਾਂ ਦਾ ਹੈਗਾ। ਮੈਨੂੰ ਐਂ ਲੱਗਦਾ ਵੀ ਜਿਹੇ ਜਿਹੀ ਕਾਰਵਾਈ ਸੁਰਜੀਤ ਸਿੰਘ ਰੱਖੜਾ ਨੇ ਕਰੀ ਹੈ, ਇਹਦੇ ਨਾਲੋਂ ਅਕਾਲੀ ਦਲ ਬਾਦਲ 100 ਗੁਣੇ ਚੰਗਾ ਹੈ। ਉਹਨਾਂ ਨੇ ਭਾਵੇਂ ਕਿਸੇ ਵੀ ਰੂਪ 'ਚ ਜਾ ਕੇ ਇੱਕ ਵਾਰੀ ਜਾਚਨਾ ਤਾਂ ਕਰੀ ਹੈ ਨਾ ਅਕਾਲ ਤਖਤ ਤੇ ਖੜ ਕੇ, ਭਾਵੇਂ ਉਦੋਂ ਬਾਅਦ ਹੋਰ ਕੁਝ ਹੋ ਰਿਹਾ ਹੈ, ਇੱਕ ਵਾਰੀ ਉਹਨਾਂ ਨੇ ਲੋਕਾਂ ਦੇ ਮੂਹਰੇ, ਭਾਵੇਂ ਉਹ ਗੁਰੂ ਵਾਸਤੇ ਨਾ ਗਏ ਆ ਜਾਂ ਉਹ ਲੋਕ ਵਿਖਾਵੇ ਨੂੰ ਗਏ ਆ। ਕੀ ਹੁਣ ਸੁਰਜੀਤ ਸਿੰਘ ਰੱਖੜਾ ਤਨਖਾਹ ਲਵਾਏਗਾ?
ਬਿਲਕੁਲ।
ਠੀਕ ਹੈ ਨਾ ਜੀ? ਇਹ ਗੱਲਾਂ ਜਿਹੜੀਆਂ, ਇਹ ਆਪਦੇ ਆਪ 'ਚ ਬਹੁਤ ਵੱਡੀਆਂ ਸਿੱਖ ਪੰਥ ਨੂੰ ਖੋਰਾ ਲਾਉਣ ਵਾਲੀਆਂ ਕਾਰਵਾਈਆਂ ਹੋ ਰਹੀਆਂ।
ਅੱਛਾ, ਦੂਸਰਾ ਜਿਹੜਾ ਮਸਲਾ ਸੀਗਾ, ਕਾਫੀ ਉੱਠਦਾ ਰਹਿੰਦਾ, ਵੱਖ-ਵੱਖ ਜਿਹੜੇ ਪੰਥ ਦੇ ਸ਼ਹੀਦ ਹੈਗੇ ਆ, ਜਿਹੜਾ ਆਪਾਂ ਕੋਈ ਸਪੈਸ਼ਲ ਕੋਈ ਜਾਤ ਬਰਾਦਰੀ ਨਹੀਂ ਗੱਲ ਕਰਦੇ, ਵੀ ਜਿਹੜੀਆਂ ਬਰਾਦਰੀਆਂ ਜਾਂ ਜਾਤ ਹੈਗੀ ਆ ਲੋਕਾਂ ਦੀ, ਉਹ ਉਹਦੇ ਨਾਲ ਜੋੜ ਲੈਂਦੇ ਵੀ ਸਾਡਾ ਸ਼ਹੀਦ ਆ ਜੀ, ਆਹ ਹੋ ਗਿਆ। ਮੰਨ ਲਓ ਪੰਥ 'ਚ ਉਹਨੂੰ ਨਿਖੇੜ ਕੇ ਦੇਖਿਆ ਜਾਂਦਾ, ਜਿਹੜੀ ਸਿਧਾਂਤ ਹੈਗੇ ਆ, ਅਸੂਲ ਹੈਗੇ ਆ ਪੰਥ ਦੇ ਜਾਂ ਸਿੱਖ ਸਿਧਾਂਤ ਹੈ, ਗੁਰੂ ਗ੍ਰੰਥ ਸਾਹਿਬ, ਅਕਾਲ ਤਖਤ ਸਾਹਿਬ ਦੀ ਮਰਿਆਦਾ, ਇਹ ਸਾਰਿਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਸ਼ਹੀਦਾਂ ਨੂੰ ਜਿਹੜਾ ਬਰਾਦਰੀ ਦੇ ਮੁਤਾਬਕ ਵੰਡਣਾ, ਉਹਦੇ ਨਾਂ ਤੇ ਇੱਕ ਰਾਜਨੀਤੀ ਕਰਨੀ, ਪਾੜਾ ਪਾਉਣਾ?
ਵੇਖੋ ਜੀ, ਜਿਹੜੇ ਸ਼ਹੀਦ ਹੁੰਦੇ ਆ, ਉਹਨਾਂ ਮੂਹਰੇ ਨਮਸਕਾਰ ਉਹਨਾਂ ਨੂੰ ਲੱਖ ਵਾਰ ਤੇ ਉਹਨਾਂ ਨੂੰ ਸਜਦਾ ਕਰਨਾ ਬਣਦਾ ਹੈ।
ਜੀ।
ਜਿੱਥੋਂ ਤੱਕ ਤੁਸੀਂ ਕਹਿੰਦੇ ਆ ਵੀ ਉਹਨਾਂ ਨੂੰ ਜਾਤ ਪਾਤ ਚ ਲਿਆਉਣਾ, ਮੈਂ ਸਮਝਦਾ ਵੀ ਜਿਹੜੀ ਸਿੱਖੀ ਹੈ,
ਜੀ,
ਖਾਲਸਾ ਹੋ ਜਾਣਾ, ਉਹਦੇ 'ਚ ਜਾਤ ਪਾਤ ਕੋਈ ਨਹੀਂ। ਦੂਸਰਾ ਮੇਰਾ ਮੰਨਣਾ ਇਹ ਹੈ ਵੀ ਜਿਹੜਾ ਵਿਅਕਤੀ ਗੁਰੂ ਸਾਹਿਬ ਦੇ ਜੀਵਨ ਦੌਰਾਨ, ਜੀ, ਗੁਰੂ ਸਾਹਿਬ ਉਹਨਾਂ ਨੂੰ ਜੱਫੀਆਂ ਪਾਉਂਦੇ ਰਹੇ ਹੋਣ, ਤੇ ਗੁਰੂ ਸਾਹਿਬ ਵਾਸਤੇ ਉਹ ਜ਼ਿੰਦਗੀ ਨਿਛਾਵਰ ਕਰ ਗਏ ਹੋਣ, ਜ਼ਿੰਦਗੀ ਵਾਰ ਕੇ ਵੀ, ਅੰਮ੍ਰਿਤ ਬਾਟੇ ਦਾ ਅੰਮ੍ਰਿਤ ਛਕ ਕੇ ਵੀ, ਜੇ ਉਹਨਾਂ ਨੂੰ ਅੱਜ 300 ਸਾਲ ਬਾਅਦ ਜਾਤਾਂ 'ਚ ਘਸੀਸਿਆ ਜਾ ਰਿਹਾ ਹੈ, ਇਹ ਗੁਰੂ ਸਿਧਾਂਤ ਨਾਲ ਸਿੱਧੀ ਦੀ ਸਿੱਧੀ ਖਿਲਵਾੜ ਹੈ ਔਰ ਗੁਰੂ ਨਾਲ ਬੇਦਾਵਾ ਹੈ।
ਜੀ,
ਇੱਕ ਵਿਅਕਤੀ ਜਾਨ ਵਾਰ ਗਿਆ, ਪਰਿਵਾਰ ਵਾਰਤਾ, ਇੱਕ ਸਿੱਖੀ ਖਾਤਰ, ਗੁਰੂ ਖਾਤਰ, ਤੇ ਫਿਰ ਉਹ ਜਾਤੀਵਾਦ ਉਹ ਕਿੱਥੇ ਰਹਿ ਗਿਆ?
ਜੀ,
ਫਿਰ ਐਂ ਤਾਂ ਬ੍ਰਾਹਮਣਾਂ ਚੋਂ ਘਰੇ ਜੰਮੇ ਆਏ, ਉਹ ਬ੍ਰਾਹਮਣ ਬਣ ਰਹਿਣਗੇ, ਇਹ ਜਾਤ ਪਾਤ 'ਚ ਇਹ ਵੰਡਿਆ ਜਾਊਗਾ। ਖੱਤਰੀ ਕਹਿ ਦੇਣਗੇ ਗੁਰੂ ਨਾਨਕ ਸਾਹਿਬ ਸਾਡਾ ਹੈ, ਸੋਢੀ ਕਹਿ ਦੇਣਗੇ ਗੁਰੂ ਗੋਬਿੰਦ ਸਿੰਘ ਸਾਡਾ ਹੈ, ਤੇ ਫਿਰ ਮਗਰ ਕੀ ਬਚਿਆ?
ਜੀ, ਬਿਲਕੁਲ।
ਗੁਰੂ ਸਾਹਿਬ ਦਾ ਜਿਹੜਾ ਸਿਧਾਂਤ ਹੈ ਨਾ, ਉਹ ਗੁਰੂ ਸਾਹਿਬ ਹੀ ਜਾਣਦਾ ਹੈ।
ਅਸੀਂ ਜਾਤ ਪਾਤ ਚੋਂ ਨਿਕਲ ਕੇ ਰਾਜੀ ਨਹੀਂ, ਅਸੀਂ ਤਾਂ ਜਾਤ ਪਾਤਾਂ 'ਚ ਵੜਨਾ, ਫਿਰ ਖਾਲਸਾ ਪੰਥ ਦਾ ਕੀ? 300 ਸਾਲ ਦੀ ਜਿਹੜੀ ਉਹਦੀ ਗੁਰੂ ਸਾਹਿਬ ਦਾ ਇਤਿਹਾਸ ਆ, ਉਹ ਅੱਜ ਇਤਿਹਾਸ ਕੱਟਿਆ ਜਾ ਰਿਹਾ ਹੈ। ਇਹ ਤਾਂ ਬਹੁਤ ਵੱਡਾ ਸਿੱਖੀ ਨਾਲ ਖਿਲਵਾੜ ਕਰ ਰਹੇ, ਸਿੱਖੀ ਤੋਂ ਬੇਮੁਖ ਲੋਕ ਨੇ ਇਹ।
ਕੋਈ ਪਿੱਛੇ ਜਿਹੜੇ ਸਿਆਸੀ ਜਮਾਤਾਂ ਹੈਗੀਆਂ, ਉਹਨਾਂ ਦੀ ਚਾਲ ਹੋ ਸਕਦੀ ਹੈ।
ਯਾਰ ਇਹ ਤਾਂ ਹੁਣ ਸੁਰਿੰਦਰ ਜੀ, ਜਦੋਂ ਸਾਡਾ ਵਾਹ ਹੀ ਉਹਨਾਂ ਨਾਲ ਪਿਆ ਵਾ ਜਿਨ੍ਹਾਂ ਨੇ ਸਹੁੰ ਖਾਧੀ ਹੈ ਵੀ ਸਿੱਖੀ ਰਹਿਣ ਹੀ ਨਹੀਂ ਦੇਣੀ।
ਜੀ।
ਹੈਂ ਜੀ, ਉਹ ਕੋਈ ਨਾ ਕੋਈ ਬਹਾਨਾ ਬਣਾ ਕੇ, ਮੈਂ ਪਿੱਛੇ ਜਿਹੇ ਇੱਕ ਗੱਲ ਕਹੀ ਸੀ ਵੀ ਜਦੋਂ ਇਹ ਕੋਈ ਥੋੜੇ ਸਾਲਾਂ ਤੋਂ ਹੀ ਸ਼ੁਰੂ ਹੋਇਆ ਵੀ ਸ਼ਹੀਦਾਂ ਨੂੰ ਜਾਤ ਪਾਤਾਂ ਦੇ ਵਿੱਚ ਵੰਡਣਾ। ਹੈਂ ਜੀ। ਵੇਖੋ, ਗੁਰੂ ਸਾਹਿਬ ਦਾ ਬੇਟਾ ਕਹਾ ਕੇ ਵੀ ਗੁਰੂ ਸਾਹਿਬ ਦਾ ਨਹੀਂ ਬਣ ਸਕਿਆ, ਬਣਨ ਨਹੀਂ ਦਿੱਤਾ ਗਿਆ। ਉਹ ਤਾਂ ਬਣ ਗਏ, ਉਹਨਾਂ 'ਚ ਨਹੀਂ ਕੋਈ, ਉਹ ਤਾਂ ਬਣੇ, ਉਹਨਾਂ ਨੇ ਸਾਰਾ ਕੁਝ ਤਿਆਗਤਾ, ਉਹਨਾਂ ਨੇ ਜਿੰਦਗੀਆਂ ਵੀ ਨਿਛਾਵਰ ਕਰਤੀਆਂ। ਤੇ ਲੋਕ ਉਹਨਾਂ ਨੂੰ ਕਿਹੜੇ ਕਿਹੜੀ ਜਾਤੀਵਾਦ 'ਚ ਲਿਆਉਣਾ ਚਾਹੁੰਦੇ ਆ? ਉਹਨਾਂ ਦਾ ਸੰਬੰਧ ਕੀ ਹੈ ਲੋਕਾਂ ਦਾ?
ਅੱਛਾ, ਇੱਕ ਸੀਮਾ ਸਾਹਿਬ ਗੱਲ ਹੋਰ ਹੈ ਵੀ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਅੰਮ੍ਰਿਤਧਾਰੀ ਸੀਗੇ। ਜਿਹੜੇ ਇਹ ਲੋਕ ਰੌਲਾ ਪਾਉਂਦੇ ਆ, ਉਹ ਨਾ ਅੰਮ੍ਰਿਤਧਾਰੀ ਆ, ਦਾੜ੍ਹੀਆਂ ਕੱਟੀਆਂ, ਮੰਨ ਲਓ ਕਿਹੜੇ ਅਸੂਲ ਦੀ ਗੱਲ ਕਰਦੇ ਆ? ਮੇਰੇ ਇਹ ਵੀ ਮੰਨ ਲਓ ਇਹ ਵੀ ਕਦੇ ਕਦੇ ਸਵਾਲ ਉੱਠਦਾ ਯਾਰ ਵੀ ਤੁਸੀਂ ਖੁਦ ਸਿੱਖੀ ਦਾ ਜੋ ਗੁਰੂ ਸਾਹਿਬ ਕਹਿ ਕੇ ਗਏ, ਉਹ ਤੇ ਤੁਸੀਂ ਚੱਲ ਨਹੀਂ ਰਹੇ, ਪਰ ਤੁਸੀਂ ਗੱਲ ਬਾਬਾ ਜੀਵਨ ਸਿੰਘ ਦੀ ਕਰ ਰਹੇ ਹੋ।
ਨਹੀਂ, ਵੇਖੋ ਜੀ, ਬਾਬਾ ਜੀਵਨ ਸਿੰਘ ਤਾਂ ਉਹ ਗੁਰਸਿੱਖ ਹੋਇਆ ਹੈ ਜਿਹਦੀਆਂ ਬਹੁਤ ਵੱਡੀਆਂ ਕੁਰਬਾਨੀਆਂ। ਗੁਰੂ ਸਾਹਿਬ ਦਾ ਸੀਸ ਲੈ ਕੇ ਆਏ। ਹੈਂ ਜੀ।
ਬਿਲਕੁਲ।
ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਪੈਦਾ ਕੀਤਾ। ਹੈਂ ਜੀ, ਜੰਗਾਂ ਦੇ ਵਿੱਚ ਜੂਝਦੇ ਹੋਏ ਸ਼ਹੀਦ ਹੋਏ। ਹੈਂ ਜੀ। ਤੇ ਤੁਸੀਂ ਹੁਣ ਇਹਦੀ ਗੱਲ ਕਰੀਏ ਵੀ ਜਿਹੜਾ ਸਿੱਖੀ 'ਚ ਪ੍ਰਵੇਸ਼ ਕਰਦਾ, ਤਾਂ ਮਾੜੀ ਮੋਟੀ ਸਿੱਖੀ ਦੀ ਲਾਜ ਰੱਖੂਗਾ ਨਾ।
ਬਿਲਕੁਲ ਜੀ।
ਉਹਨੂੰ ਗੁਰੂ ਦਾ ਭੈ ਵੀ ਹੋਊਗਾ। ਇਹਨਾਂ ਲੋਕਾਂ ਨੂੰ ਤਾਂ ਭੈ ਹੀ ਕੋਈ ਨਹੀਂ ਗੁਰੂ ਦਾ। ਇਹਨਾਂ ਨੂੰ ਤਾਂ ਕੋਈ ਮੁੱਦਾ ਚਾਹੀਦਾ ਹੈ। ਮਾੜੀ ਜਿਹੀ ਗੱਲ ਹੋਈ, ਮੈਨੂੰ ਤਾਂ ਇਹ, ਮੈਂ ਹੈਰਾਨ ਆ ਵੀ ਹੁਣ ਤੱਕ ਅਕਾਲ ਤਖਤ ਸਾਹਿਬ ਚੁੱਪ ਕਿਉਂ ਹੈ?
ਬਿਲਕੁਲ ਜੀ।
ਇੰਨਾ ਕੁਝ ਹੋਈ ਜਾਂਦਾ ਹੈ, ਅਕਾਲ ਤਖਤ ਸਾਹਿਬ ਬੋਲੂਗਾ ਕਦੋਂ? ਵਿਦਵਾਨ ਬੋਲਣਗੇ ਕਦੋਂ?
ਬਿਲਕੁਲ ਜੀ।
ਮਸਲਾ ਵੇਖੋ ਸਰੋਤਾਂ ਦਾ ਹੈ, ਤੇ ਇਹ ਤਾਂ ਕੋਈ ਵੱਡਾ ਮਸਲਾ ਨਹੀਂ।
ਬਿਲਕੁਲ ਜੀ।
ਸ਼ਹੀਦ ਤਾਂ ਸ਼ਹੀਦ ਹੀ ਹੈ ਨਾ।
ਬਿਲਕੁਲ ਜੀ।
ਠੀਕ ਹੈ ਨਾ ਜੀ? ਤੇ ਮਗਰੇ ਜੇ ਹੁਣ ਸਰੋਤ ਹੈ, ਬਹੁਤ ਸਾਰੇ ਸਰੋਤ ਕੁਛ ਕਹਿ ਰਹੇ ਆ, ਕੋਈ ਕੁਛ ਜੇ ਕਹਿ ਰਿਹਾ ਹੈ, ਉਹਨਾਂ ਤੋਂ ਬੈਠ ਕੇ ਉਹਦੇ ਤੇ ਵਿਦਵਾਨਾਂ ਨੂੰ ਉਹ ਵੀ ਕਰ ਲੈਣੀ ਚਾਹੀਦੀ ਹੈ, ਵਿਚਾਰ ਕਰ ਲੈਣੀ ਹੈ ਵੀ ਕਿਹੜਾ ਠੀਕ ਢੁਕਦਾ ਹੈ। ਜਿਹੜਾ ਹੁਣ 300 ਸਾਲ ਤੋਂ ਲਗਾਤਾਰ ਤੁਰਿਆ ਆ ਰਿਹਾ ਸੀ, ਹੁਣ 5-10 ਸਾਲਾਂ 'ਚ ਉਹਨੂੰ ਕੀ ਹੋ ਗਿਆ?
ਬਿਲਕੁਲ ਜੀ।
ਹੁਣ ਕਿਉਂ ਕੱਟਿਆ ਜਾ ਰਿਹਾ? ਕੋਈ ਕਹਿੰਦਾ ਗੰਗੂ ਨਾਂ ਦਾ ਬੰਦਾ ਨਹੀਂ ਹੋਇਆ, ਕੋਈ ਕਹਿੰਦਾ ਐ ਨਹੀਂ ਹੋਇਆ, ਕੋਈ ਕਹਿੰਦਾ ਕੱਲ੍ਹ ਨੂੰ ਕਹਿ ਦੇਣਗੇ ਗੁਰੂ, ਕੱਲ੍ਹ ਨੂੰ ਸੁਣ ਜੇ ਐਂ ਚੱਲਦਾ ਰਿਹਾ, ਇਹ ਲੋਕਾਂ ਦਾ ਇੱਥੋਂ ਤੱਕ ਹੌਸਲਾ ਵਧੂਗਾ, ਕਹਿਣਗੇ ਗੁਰੂ ਗੋਬਿੰਦ ਸਿੰਘ ਹੀ ਨਹੀਂ ਹੋਇਆ।
ਬਿਲਕੁਲ, ਬਿਲਕੁਲ।
ਹੁਣ ਪਿੱਛੇ ਜਿਹੇ ਇੱਕ ਬੋਲੀ ਜਾਂਦਾ ਸੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਨਹੀਂ ਦੇ ਕੇ ਗਏ ਗੁਰੂ ਸਾਹਿਬ। ਹੁਣ ਕੋਈ ਕੁੰਡਾ ਤਾਂ ਰਿਹਾ ਨਹੀਂ ਧਰਮ ਦਾ, ਨਾ ਕੋਈ ਧਾਰਮਿਕ ਲੋਕ ਰਹੇ।
ਇਹ ਸ਼ਹੀਦਾਂ ਦਾ ਅਪਮਾਨ ਹੈ। ਉਹ ਸ਼ਹੀਦਾਂ ਦੀ ਸੋਚ ਦੇ ਲੋਕ ਨੇੜੇ ਤੇੜੇ ਨਹੀਂ ਜਿਹੜੇ, ਜੇ ਵੇਖੋ, ਮੈਂ ਕਈ ਵਾਰੀ ਕਿਹਾ, ਜੇ ਤਾਂ ਸਿੱਖ ਹੋ ਤਾਂ ਜਾਤ ਨਹੀਂ। ਬਿਲਕੁਲ। ਜੇ ਜਾਤ ਆ ਤਾਂ ਸਿੱਖ ਨਹੀਂ।
ਬਿਲਕੁਲ, ਬਿਲਕੁਲ।
ਹੁਣ ਫੈਸਲਾ ਉਹ ਲੋਕ ਕਰਨ ਵੀ ਕੀ ਉਹ ਜਾਤ ਹੈ ਤਾਂ ਉਹ ਸਿੱਖ ਹੈ, ਜੇ ਸਿੱਖ ਹੈ ਤਾਂ ਜਾਤ ਨਹੀਂ।
ਕੀ ਉਹ ਮਤਲਬ ਇਹ ਵੀ ਫੈਸਲਾ ਕਰਨ ਕੀ ਉਹ ਬਾਬਾ ਜੀਵਨ ਸਿੰਘ ਦੇ ਵਾਂਗੂ ਜੀਵਨ ਨਿਰਵਾਹ ਕਰ ਰਹੇ ਹੈ, ਕੀ ਅੰਮ੍ਰਿਤਧਾਰੀ ਹੈ, ਕਿ ਗੁਰਬਾਣੀ ਨਾਲ ਜੁੜੇ ਹੈ, ਕਿ ਗੁਰੂ ਨਾਲ ਜੁੜੇ ਹੈ?
ਨਹੀਂ, ਉਹ ਤਾਂ ਉਹ ਤਾਂ ਗੁਰੂ, ਵੈਸੇ ਹੀ ਵੇਖੋ, ਗੁਰੂ ਸਿਧਾਂਤ ਨੂੰ ਮੈਂ ਤੁਹਾਨੂੰ ਪਹਿਲਾਂ ਕਹਿਤਾ, ਉਹ ਤਾਂ ਗੁਰੂ ਸਿਧਾਂਤ ਨੂੰ ਕੱਟ ਰਹੇ ਨੇ।
ਇਹ ਵੀ ਫੈਸਲਾ
ਉਹ ਤਾਂ ਗੁਰੂ ਤੋਂ ਵੱਡੇ ਹੋ ਕੇ ਮਗਰ ਜੋੜ ਰਹੇ ਆ। ਐਂ ਤਾਂ ਫਿਰ ਮਨੁੱਖ ਜੇ ਜਾਤੀਆਂ ਨਾਲ ਜੋੜਨੇ ਆ ਤੇ ਮਨੁੱਖ ਕਿੱਥੇ ਜਾ ਕੇ ਜੁੜ ਜੂਗਾ ਜੀ?
ਬਿਲਕੁਲ।
ਮਨੁੱਖ ਦੀ ਪੈਦਾਇਸ਼ ਕਿੱਥੇ ਜਾ ਕੇ ਜੁੜ ਜਾਣੀ ਹੈ? ਫਿਰ ਮਨੁੱਖ ਉਹ ਹੈ। ਬਿਲਕੁਲ। ਅੱਜ ਤੋਂ ਸਦੀਆਂ ਪਹਿਲਾਂ ਮਨੁੱਖ ਕਿਵੇਂ ਪੈਦਾ ਹੋਇਆ, ਮਨੁੱਖ ਦੀ ਮਤਲਬ ਕਿਵੇਂ ਕਿਵੇਂ ਕਿੰਨਾ ਕਿੰਨਾ ਚੋਂ ਵਿਚਰਿਆ, ਪਹਿਲਾਂ ਮਨੁੱਖ ਕਿਹੇ ਜਿਹਾ ਸੀ, ਫਿਰ ਕਿਹੇ ਜਿਹਾ, ਫਿਰ ਉਹਨੇ ਰਹਿਣ ਸਹਿਣ ਸਿੱਖਿਆ, ਫਿਰ ਉਹਨੇ ਵਿਵਹਾਰ ਸਿੱਖੇ, ਫਿਰ ਉਹ ਸਿਆਣਾ ਹੁੰਦਾ ਗਿਆ, ਹਨਾ? ਤੇ ਉਹ ਜਦੋਂ ਜੀਵ ਵਿਗਿਆਨ ਅਸੀਂ ਪੜ੍ਹਦੇ ਆਂ, ਕੀ ਫਿਰ ਅਸੀਂ ਉੱਥੋਂ ਨਿਕਲ ਕੇ ਉੱਥੇ ਜਮਾਂ ਸਿਰੇ ਤੇ ਜਾ ਕੇ ਜੋੜ ਦਿਆਂਗੇ? ਕਿਸੇ ਨੂੰ ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਸਿੱਖੀ ਜਨਮ ਕਰਕੇ ਨਹੀਂ ਹੈ। ਬਿਲਕੁਲ। ਸਿੱਖੀ ਧਾਰਨ ਕਰਕੇ ਹੈ। ਜੇ ਸਿੱਖਾਂ ਦੇ ਘਰੇ ਜਨਮ ਲੈ ਕੇ ਕੋਈ ਜ਼ਰੂਰੀ ਨਹੀਂ ਸਾਰੇ ਸਿੱਖ ਹੋਣ।
ਬਿਲਕੁਲ ਠੀਕ।
ਜਨਮ ਹੋ ਸਕਦਾ ਹੈ, ਜਨਮ ਕਿਤੇ ਵੀ ਹੋ ਸਕਦਾ ਹੈ, ਕਰਮਾਂ ਦੀ ਗੱਲ ਹੈ ਇੱਥੇ। ਸਿੱਖੀ ਤਾਂ ਹੈ ਹੀ ਕਰਮਾਂ ਦੀ, ਕਰਮ ਕਮਾਉਣੇ ਪੈਂਦੇ ਆ। ਤੇ ਇਹ ਤਾਂ ਸਾਡੇ ਸਤਿਕਾਰਯੋਗ ਸਾਰੇ ਸ਼ਹੀਦ ਨੇ, ਜਿੰਨੇ ਵੀ ਹੋਏ ਨੇ, ਜਿਨ੍ਹਾਂ ਨੇ ਕੌਮ ਦੀ ਖਾਤਰ, ਮਨੁੱਖਤਾ ਦੀ ਖਾਤਰ, ਕੌਮ ਦੀ ਵੀ ਆਪਾਂ ਗੱਲ ਛੱਡੀਏ, ਮਨੁੱਖਤਾ ਦੀ ਖਾਤਰ, ਮਨੁੱਖਤਾ ਦੀ ਬਰਾਬਰੀ ਦੀ ਖਾਤਰ ਆਪਦਾ ਸਾਰਾ ਕੁਝ ਵਾਰਤਾ, ਤੇ ਉਹ ਮਨੁੱਖ ਉਹਨਾਂ ਨੂੰ ਫਿਰ ਉਹ ਜਾਤੀ ਛੋਟਾ ਕਿਉਂ ਜੀ, ਖਤਮ ਕਰ ਰਹੇ ਆ।
ਛੋਟਾ ਕਰ ਰਹੇ ਆ ਉਹਨਾਂ ਨੂੰ।
ਉਹਨਾਂ ਦੇ ਨਾਂ ਨਾਲ ਹੀ ਇਹਨਾਂ ਨੂੰ, ਮੈਨੂੰ ਤਾਂ ਐਂ ਲੱਗਦਾ ਇਹਨਾਂ ਦੇ ਨਾਂ ਨਾਲ ਸ਼ਾਇਦ ਇਹਨਾਂ ਨੂੰ ਕੋਈ ਐਲਰਜੀ ਹੋਵੇ ਲੋਕਾਂ ਨੂੰ। ਠੀਕ ਹੈ ਨਾ ਜੀ? ਹਾਂ, ਕਿਉਂਕਿ ਸ਼ਹੀਦਾਂ ਨੂੰ ਮੰਨਣਾ, ਉਹਦੇ ਸਿਧਾਂਤ ਨੂੰ, ਜੇ ਸਿੱਖੀ ਗੁਰਸਿੱਖ ਸਿਧਾਂਤ ਨੂੰ ਮੰਨਣਾ ਪਊਗਾ ਤਾਂ ਗੁਰੂ ਕੇ ਬੇਟੇ ਨੇ। ਗੁਰੂ ਕੇ ਤਾਂ ਲਾਲ, ਉਹਨਾਂ ਨੂੰ ਤਾਂ ਗੁਰੂ ਸਾਹਿਬ ਇੱਕ ਬਾਟੇ 'ਚ ਛਕਦੇ ਰਹੇ ਉਹਨਾਂ ਨੂੰ ਤਾਂ।
ਬਿਲਕੁਲ ਠੀਕ ਹੈ।
ਸਾਡੀ ਖੰਡੇ ਬਾਟੇ ਦੀ ਪਹਲ ਆ ਜਿਹੜੀ, ਉਹ ਇੱਕ 'ਚ ਛਕਣਾ ਹੀ ਆ ਨਾ ਜੀ।
ਬਿਲਕੁਲ, ਬਿਲਕੁਲ।
ਜਦੋਂ ਅਸੀਂ ਪਹਲ ਲੈਂਦੇ ਆਂ, ਅੰਮ੍ਰਿਤ ਦੀ ਦਾਤ ਲੈਂਦੇ ਆਂ, ਅਸੀਂ ਇੱਕ ਬਾਟੇ 'ਚ ਛਕਦੇ ਆਂ। ਬਿਲਕੁਲ ਜੀ। ਸਾਰੇ ਭਰਾ ਬਣਦੇ ਆ। ਤੇ ਫਿਰ ਇੱਥੇ ਜਾਤ ਪਾਤ ਕਿੱਥੇ ਹੈ? ਇਹ ਵੱਡੀਆਂ ਗੱਲਾਂ ਹੈ, ਗਹਿਰੀਆਂ ਗੱਲਾਂ ਹੈ, ਤੇ ਇਹ ਬੜਾ ਮਤਲਬ ਨਾਜ਼ੁਕ ਦੌਰ ਚੋਂ ਅਸੀਂ ਗੁਜ਼ਰ ਰਹੇ ਹਾਂ।
ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਖਾਲਸਾ,
ਵਾਹਿਗੁਰੂ ਖਾਲਸਾ, ਵਾਹਿਗੁਰੂ।